ਕਿਸਾਨ ਭਰਾਵੋ, ਸਤਿ ਸ੍ਰੀ ਅਕਾਲ। ਦੋਸਤੋ, ਮੈਂ ਆ ਜਗਜੀਵਨ ਸਿੰਘ ਜਵੰਦਾ ਤੇ ਤੁਸੀਂ ਦੇਖ ਰਹੇ ਹੋ YouTube channel junction ਖੇਤੀਬਾੜੀ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਆ ਖਾਸ ਤੌਰ ਤੇ ਉਹਨਾਂ ਡੈਰੀ ਫਾਰਮਰਜ਼ ਦੇ ਲਈ ਹੈ ਜੋ ਚੰਗੀ ਨਸਲ ਦੀਆਂ ਮੱਝਾਂ ਜਾਂ ਚੰਗੀ ਨਸਲ ਦੀਆਂ ਗਾਵਾਂ ਰੱਖਦੇ ਨੇ ਅਤੇ ਪਸ਼ੂਆਂ ਦੀ ਜਿਹੜੀ ਪੂਰੀ ਸਮਰੱਥਾ ਦੇ ਅਨੁਸਾਰ ਵੱਧ ਤੋਂ ਵੱਧ ਦੁੱਧ ਲੈਣ ਦੇ ਬਾਰੇ ਉਹ ਸੋਚਦੇ ਨੇ। ਅਕਸਰ ਆਪਾਂ ਦੇਖਦੇ ਹਾਂ ਕਿ ਸੂਣ ਤੋਂ ਬਾਅਦ ਪਸ਼ੂਆਂ ਨੂੰ ਆਪਾਂ ਕਣਕ ਤੇ ਗੁੜ ਦੇ ਨਾਲ ਬਣੀ ਹੋਈ ਇੱਕ ਸਧਾਰਨ ਲੇਟੀ ਜਾਂ ਦਲੀਆ ਆਪਾਂ ਦਿੰਦੇ ਹਾਂ। ਜੋ ਸਧਾਰਨ ਦੁੱਧ ਦੇਣ ਵਾਲੇ ਜਿਹੜੇ ਪਸ਼ੂ ਨੇ ਉਹਨਾਂ ਦੇ ਲਈ ਤਾਂ ਠੀਕ ਰਹਿੰਦਾ, ਪਰ ਜਿਹੜੇ ਪਸ਼ੂ ਵੱਧ ਦੁੱਧ ਦੇਣ ਦੀ ਸਮਰੱਥਾ ਰੱਖਦੇ ਨੇ ਉਹਨਾਂ ਦੀਆਂ ਜਿਹੜੀਆਂ ਸਰੀਰਕ ਜ਼ਰੂਰਤਾਂ ਨੇ ਉਹ ਵੀ ਕਾਫੀ ਜ਼ਿਆਦਾ ਹੁੰਦੀਆਂ ਨੇ। ਸਧਾਰਨ ਕਣਕ ਦੇ ਦਲੀਏ ਦੇ ਨਾਲ ਜਾਂ ਲੇਟੀ ਦੇ ਨਾਲ ਉਹ ਲੋੜਾਂ ਜਿਹੜੀਆਂ ਪੂਰੀਆਂ ਨਹੀਂ ਹੋ ਸਕਦੀਆਂ। ਇਸ ਕਰਕੇ ਪਸ਼ੂ ਆਪਣੀ ਪੂਰੀ ਸਮਰੱਥਾ ਦੇ ਮੁਤਾਬਕ, ਪੂਰੀ ਕਪੈਸਿਟੀ ਦੇ ਮੁਤਾਬਕ ਦੁੱਧ ਨਹੀਂ ਦੇ ਸਕਦਾ। ਜਿਸ ਮੱਝ ਦੀ ਦੁੱਧ ਦੇਣ ਦੀ ਕਪੈਸਿਟੀ 15-16 ਲੀਟਰ ਹੋਵੇ, ਉਹ ਇਸ ਤਰ੍ਹਾਂ ਦੇ ਸਧਾਰਨ ਦਲੀਏ ਜਾਂ ਸਧਾਰਨ ਲੇਟੀ ਦੇ ਨਾਲ 15-16 ਲੀਟਰ ਦੁੱਧ ਨਹੀਂ ਦੇ ਸਕਦੀ, ਕਿਉਂਕਿ ਉਹਦੀ ਜਿਹੜੀ ਸਰੀਰਕ ਜ਼ਰੂਰਤ ਹੈ ਉਹ ਕਾਫੀ ਜ਼ਿਆਦਾ ਹੁੰਦੀ ਹੈ। ਇਸ ਤਰ੍ਹਾਂ ਦੀ ਸਧਾਰਨ ਲੇਟੀ ਦੇ ਨਾਲ ਪੂਰੀ ਨਹੀਂ ਹੁੰਦੀ। ਉਹਨੂੰ ਕਾਫੀ ਸਾਰੀ ਐਨਰਜੀ ਦੀ ਲੋੜ ਆ, ਪ੍ਰੋਟੀਨ ਦੀ ਜ਼ਰੂਰਤ ਹੈ, ਹੋਰ ਵੀ ਬਹੁਤ ਸਾਰੇ ਮਿਨਰਲਜ਼ ਦੀ ਉਹਨੂੰ ਜ਼ਰੂਰਤ ਹੁੰਦੀ ਹੈ, ਜੋ ਸਧਾਰਨ ਲੇਟੀ ਦੇ ਵਿੱਚੋਂ ਜਾਂ ਸਧਾਰਨ ਜਿਹੜੀ ਆਪਾਂ ਖੁਰਾਕ ਦਿੰਦੇ ਹਾਂ ਉਹ 'ਚੋਂ ਨਹੀਂ ਮਿਲਦੀ। ਇਸ ਕਰਕੇ ਜੇਕਰ ਇਹ ਘਾਟ ਆਪਾਂ ਸਮੇਂ 'ਤੇ ਪੂਰੀ ਨਾ ਕਰੀਏ ਤਾਂ ਪਸ਼ੂ ਦੀ ਜਿਹੜੀ ਸਰੀਰਕ ਜ਼ਰੂਰਤ ਆ ਉਹ ਪੂਰੀ ਨਹੀਂ ਹੁੰਦੀ, ਉਹਦਾ ਵਜ਼ਨ ਘਟਣ ਲੱਗ ਜਾਂਦਾ ਅਤੇ ਪਸ਼ੂ ਦਾ ਜਿਹੜਾ ਹਾਜ਼ਮਾ ਹੈ ਉਹ ਪੂਰੀ ਤਰ੍ਹਾਂ ਠੀਕ ਤਰੀਕੇ ਨਾਲ ਕੰਮ ਨਹੀਂ ਕਰਦਾ, ਹਾਰਮੋਨਲ ਸਿਸਟਮ ਵੀ ਉਹਦਾ ਵਿਗੜ ਜਾਂਦਾ। ਇਸ ਕਰਕੇ ਪਸ਼ੂ ਸਹੀ ਸਮੇਂ 'ਤੇ ਜਿਹੜਾ ਨਵੇਂ ਦੁੱਧ ਨਹੀਂ ਹੁੰਦਾ। ਇਸੇ ਸਮੱਸਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅੱਜ ਮੈਂ ਤੁਹਾਨੂੰ ਇੱਕ ਸਪੈਸ਼ਲ ਲੇਟੀ ਜਾਂ ਸਪੈਸ਼ਲ ਜਿਹੜਾ ਦਲੀਏ ਦਾ ਫਾਰਮੂਲਾ ਦੱਸੂਗਾ, ਜੋ ਪਸ਼ੂ ਦੇ ਸੂਣ ਤੋਂ 6-7 ਦਿਨ ਬਾਅਦ ਆਪਾਂ ਸ਼ੁਰੂ ਕਰਨਾ ਹੈ। ਇਹ ਜਿਹੜੀ ਲੇਟੀ ਹੈ ਇਹ ਇਸ ਤਰ੍ਹਾਂ ਤਿਆਰ ਕੀਤੀ ਜਾਂਦੀ ਹੈ ਕਿ ਪਸ਼ੂ ਆਪਣੇ ਆਪ ਨੂੰ ਪੂਰੀ ਤਰ੍ਹਾਂ ਸੂਣ ਤੋਂ ਬਾਅਦ ਜਲਦੀ ਹੀ ਤਿਆਰ ਕਰ ਲਵੇ, ਲੰਮਾ ਸਮਾਂ ਦੁੱਧ ਦੇਵੇ ਅਤੇ ਵੱਧ ਤੋਂ ਵੱਧ ਦੁੱਧ ਤੇ ਆਵੇ ਤੇ ਪਸ਼ੂ ਜਲਦੀ ਹੀ ਆਪਣੇ ਆਪ ਨੂੰ ਅਗਲੇ ਸੂਏ ਦੇ ਵਾਸਤੇ ਤਿਆਰ ਕਰ ਲਵੇ। ਤਾਂ ਇਹ ਜਿਹੜੀ ਲੇਟੀ ਨੂੰ ਆਪਾਂ ਬਣਾਉਣਾ ਕਿਵੇਂ ਹੈ, ਕਿਹੜੀਆਂ-ਕਿਹੜੀਆਂ ਚੀਜ਼ਾਂ ਕਿੰਨੀ ਮਾਤਰਾ ਦੇ ਵਿੱਚ ਆਪਾਂ ਇਹਦੇ ਵਿੱਚ ਐਡ ਕਰਨੀਆਂ ਨੇ, ਵਰਤਣੀਆਂ ਨੇ, ਇਹਦੇ ਬਾਰੇ ਪੂਰੀ ਡਿਟੇਲ ਦੇ ਵਿੱਚ ਆਪਾਂ ਇੱਥੇ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਤਾਂ ਵੀ ਬੇਨਤੀ ਹੈ, ਜੋ ਵੀ ਕੋਈ ਕਿਸਾਨ ਵੀਰ ਚੈਨਲ ਦੇ ਉੱਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ ਅਤੇ ਨਾਲ ਦੀ ਨਾਲ ਬੈਲ ਵਾਲਾ ਆਈਕਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਜਿਹੜਾ ਉਹਨੂੰ ਜ਼ਰੂਰ ਔਨ ਕਰ ਲਓ, ਤਾਂ ਕਿ ਆਉਣ ਵਾਲੀ ਕੋਈ ਵੀ ਜਿਹੜੀ ਨਵੀਂ ਵੀਡੀਓ ਹੈ ਉਹਦੀ ਜਾਣਕਾਰੀ ਜਿਹੜੀ ਤੁਹਾਨੂੰ ਮਿਲਦੀ ਰਹੇ। ਤਾਂ ਦੋਸਤੋ, ਇਸ ਸਪੈਸ਼ਲ ਲੇਟੀ ਨੂੰ ਬਣਾਉਣ ਦੇ ਲਈ ਕੁੱਲ ਮਿਲਾ ਕੇ ਆਪਾਂ ਨੂੰ ਘੱਟ ਤੋਂ ਘੱਟ 10 ਚੀਜ਼ਾਂ ਦੀ ਲੋੜ ਪੈਂਦੀ ਆ, ਜਿਨ੍ਹਾਂ ਦੇ ਵਿੱਚ ਆਪਾਂ ਲੈਣਾ ਕੀ ਆ, ਅੱਧਾ ਕਿਲੋ ਗੁੜ, 1 ਕਿਲੋ ਕਣਕ ਉਹਦਾ ਦਲੀਆ ਜਿਹਾ ਬਣਿਆ ਹੋਵੇ, ਅੱਧਾ ਕਿਲੋ ਵੜੇਵੇਂ ਤੇ ਅੱਧਾ ਕਿਲੋ ਕਾਲੇ ਛੋਲੇ, 250 ਗ੍ਰਾਮ ਡਾਲਡਾ ਘਿਓ ਲੈਣਾ, 250 ਗ੍ਰਾਮ ਹੀ ਗੁਲਕੰਦ।
ਤੇ ਬਾਕੀ ਇਹਦੇ ਵਿੱਚ ਆਪਾਂ ਥੋੜ੍ਹੀਆਂ ਥੋੜ੍ਹੀਆਂ ਦੂਸਰੀਆਂ ਚੀਜ਼ਾਂ, ਜਿਵੇਂ 50 ਗ੍ਰਾਮ ਸੌਂਫ ਹੈ, 50 ਗ੍ਰਾਮ ਅਜਵਾਇਣ, 50 ਗ੍ਰਾਮ ਸਫੈਦ ਜੀਰਾ ਲੈਣਾ, 50 ਗ੍ਰਾਮ ਮਿੱਠਾ ਸੋਡਾ ਲੈ ਲਓ, 6-7 ਦਾਣੇ ਛੋਟੀ ਇਲਾਇਚੀ ਦੇ ਇਹ ਲੈ ਲਓ। ਗੁੜ ਅਤੇ ਕਣਕ ਹੈ ਜਿਹੜਾ, ਇਹ ਪਸ਼ੂ ਨੂੰ ਤੁਰੰਤ ਐਨਰਜੀ ਦਿੰਦੇ ਨੇ। ਵੜੇਵੇਂ ਲਾ ਲਓ ਜਾਂ ਕਾਲੇ ਛੋਲੇ ਨੇ, ਪ੍ਰੋਟੀਨ ਤੇ ਇਹਦੇ ਨਾਲ ਆਪਾਂ ਨੂੰ ਫੈਟ ਜ਼ਿਆਦਾ ਮਿਲਦੀ ਹੈ ਇਹਦੇ ਵਿੱਚ, ਇਹਦੇ ਨਾਲ ਦੁੱਧ ਵੀ ਵੱਧਦਾ ਅਤੇ ਦੁੱਧ ਦੇ ਵਿੱਚ ਫੈਟ ਦੇ ਵਿੱਚ ਵੀ ਵਾਧਾ ਹੁੰਦਾ। ਸੌਂਫ, ਅਜਵਾਇਣ ਜਿਹੜਾ ਜੀਰਾ ਵਗੈਰਾ, ਇਹਦੇ ਨਾਲ ਪਸ਼ੂ ਨੂੰ ਨਾ ਹਾਜ਼ਮਾ ਇਹਦੇ ਨਾਲ ਵਧੀਆ ਰਹਿੰਦਾ, ਕਿਉਂਕਿ ਜਦੋਂ ਆਪਾਂ ਜਿਹੜਾ ਚੰਗਾ ਦੁੱਧ ਦੇਣ ਵਾਲਾ ਪਸ਼ੂ ਹੁੰਦਾ, ਜ਼ਿਆਦਾ ਦੁੱਧ ਦਿੰਦਾ, ਉਹਨੂੰ ਖੁਰਾਕ ਜ਼ਿਆਦਾ ਦਿੰਦੇ ਹਾਂ, ਤਾਂ ਉਹਦਾ ਹਾਜ਼ਮਾ ਵੀ ਤਾਂ ਬਹੁਤ ਠੀਕ ਚਾਹੀਦਾ, ਤਾਂ ਹੀ ਉਹ ਖੁਰਾਕ ਨੂੰ ਹਾਜ਼ਮ ਕਰ ਸਕਦਾ। ਮਿੱਠਾ ਸੋਡਾ ਉਹ ਆਪਾਂ ਜਦੋਂ ਆਪਾਂ ਪਸ਼ੂ ਦੀ ਖੁਰਾਕ 'ਚ ਐਡ ਕਰਦੇ ਹਾਂ, ਐਸਿਡਿਟੀ ਕੰਟਰੋਲ 'ਚ ਰਹਿੰਦੀ ਹੈ ਅਤੇ ਉਹਦੇ ਅੰਦਰ ਜਿਹੜਾ ਤੇਜ਼ਾਬੀ ਮਾਦਾ ਨਹੀਂ ਬਣਦਾ। ਘਿਓ ਗੁਲਕੰਦ ਸਰੀਰ ਨੂੰ ਅੱਜ ਕਿਉਂਕਿ ਸਰਦੀ 'ਚ ਦੇਣੀ ਆ ਆਪਾਂ, ਗਰਮੀ ਹੈ, ਤਾਕਤ ਦਿੰਦਾ ਉਹਨੂੰ ਅਤੇ ਗਰਮੀ ਦਊਗਾ, ਠੰਡ ਤੋਂ ਬਚਤ ਕਰਦਾ, ਅਤੇ ਇਹ ਘਿਓ ਅਤੇ ਗੁਲਕੰਦ ਦੋਵੇਂ ਬਹੁਤ ਕੰਮ ਵਧੀਆ ਕਰਦੇ ਨੇ। ਹੁਣ ਇਹ ਸਾਰੇ ਸਮਾਨ ਨੂੰ ਆਪਾਂ ਬਣਾਉਣਾ ਕਿਵੇਂ, ਇਹਦੇ ਤਰੀਕੇ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਕੀ ਕਰਨਾ, ਅੱਧਾ ਕਿਲੋ ਗੁੜ ਲੈ ਕੇ ਉਹਨੂੰ 5-6 ਲੀਟਰ ਪਾਣੀ ਲੈ ਲਿਓ, ਪਾਣੀ ਦੇ ਵਿੱਚ ਪਾ ਕੇ ਉਹਨੂੰ ਚੁੱਲ੍ਹੇ 'ਤੇ ਉਬਾਲਣ ਲਈ ਧਰ ਦਿਓ। ਜਦੋਂ ਗੁੜ ਉਹਦੇ 'ਚ ਮੈਲਟ ਹੋ ਜਾਂਦਾ ਨਾ, ਘੁਲ ਜਾਵੇ ਪਾਣੀ 'ਚ, ਉਹ ਤੋਂ ਬਾਅਦ ਉਹਦੇ ਵਿੱਚ ਆਪਾਂ ਸੌਂਫ, ਅਜਵਾਇਣ ਜਾਂ ਸਫੈਦ ਜੀਰਾ, ਵੱਡੀ ਇਲਾਇਚੀ ਹੈ ਅਤੇ 1 ਕਿਲੋ ਕਣਕ ਦਾ ਦਲੀਆ, ਅੱਧਾ ਕਿਲੋ ਕਾਲੇ ਛੋਲੇ ਨੇ ਅਤੇ ਅੱਧਾ ਕਿਲੋ ਹੀ ਆਪਣੇ ਕੋਲੇ ਜਿਹੜੇ ਵੜੇਵੇਂ ਨੇ, ਉਹ ਸਾਰਾ ਕੁਝ ਇਹਦੇ ਵਿੱਚ ਪਾ ਦਿਓ। ਇਹ ਸਾਰੇ ਮਿਸ਼ਰਣ ਨੂੰ ਹੌਲੀ ਹੌਲੀ ਅੱਗ ਦੇ ਉੱਤੇ ਉਬਾਲੋ, ਚੰਗੀ ਤਰ੍ਹਾਂ ਇਹਨੂੰ ਪਕਾ ਲਓ ਤਾਂ ਕਿ ਇਹ ਨਰਮ ਹੋ ਜਾਵੇ ਅਤੇ ਅੰਦਰ ਤੱਕ ਪੂਰਾ ਚੰਗੀ ਤਰ੍ਹਾਂ ਪੱਕ ਜਾਵੇ। ਹੌਲੀ ਹੌਲੀ ਅੱਗ 'ਤੇ ਪਕਾਉਣ ਦੇ ਨਾਲ ਜਿਹੜਾ ਮਿਸ਼ਰਣ ਵਧੀਆ ਤਰੀਕੇ ਦੇ ਨਾਲ ਵਧੀਆ ਜਿਹੜਾ ਪੱਕੂਗਾ ਤਾਂ ਪਸ਼ੂ ਉਹਨੂੰ ਚੰਗੀ ਤਰ੍ਹਾਂ ਹਾਜ਼ਮ ਕਰਦਾ ਅਤੇ ਪਸ਼ੂ ਨੂੰ ਕੋਈ ਨੁਕਸਾਨ ਵੀ ਨਹੀਂ ਹੁੰਦਾ। ਇਹ ਸਾਰੇ ਮਿਸ਼ਰਣ ਨੂੰ ਹੁਣ ਜਦੋਂ ਉਬਲ ਗਿਆ, ਚੰਗੀ ਤਰ੍ਹਾਂ ਪੱਕ ਗਿਆ, ਤਾਂ ਇਹਨੂੰ ਅੱਗ ਤੋਂ ਹੇਠਾਂ ਲਾਹ ਲਓ, ਥੱਲੇ ਲਾਹ ਲਓ। ਫਿਰ ਇਹਦੇ ਵਿੱਚ 50 ਗ੍ਰਾਮ ਮਿੱਠਾ ਸੋਡਾ ਜਿਹੜਾ ਆਪਣੇ ਕੋਲੇ ਬਚ ਗਿਆ ਸੀ, ਉਹ ਇਹਦੇ 'ਚ ਮਿਕਸ ਕਰ ਲਓ। ਤਾਂ ਇੱਕ ਗੱਲ ਕਿਸਾਨ ਭਰਾਵੋ ਥੋੜ੍ਹੀ ਜਿਹੀ ਧਿਆਨ ਦੇਣ ਵਾਲੀ ਹੈਗੀ ਆ, ਜਿਹੜੀ ਡਾਲਡਾ ਘਿਓ ਅਤੇ ਗੁਲਕੰਦ ਕਦੇ ਵੀ ਆਪਾਂ ਇਹਨੂੰ ਉੱਪਰ ਹੀ ਉਹਦੇ ਵਿੱਚ ਉਬਲਦੇ ਹੋਏ ਸਮੇਂ ਨਾ ਪਾਇਓ, ਕਿਉਂਕਿ ਵੱਧ ਗਰਮੀ ਦੇ ਨਾਲ ਜਦੋਂ ਜ਼ਿਆਦਾ ਉਹਦੇ 'ਚ ਗਰਮੀ 'ਚ ਇਹਦੇ ਨਾਲ ਕਿ ਇਹਨਾਂ ਦਾ ਜਿਹੜੇ ਇਹਦੇ ਅਸਰ ਆ ਇਹਦਾ ਘੱਟ ਜਾਂਦਾ, ਖੁਰਾਕੀ ਤੱਤ ਇਹਦੇ ਕਾਫੀ ਜ਼ਿਆਦਾ ਖਰਾਬ ਹੋ ਜਾਂਦੇ ਨੇ। ਗੁਲਕੰਦ ਤਾਂ ਉਹਨੂੰ ਆਪਾਂ ਗਰਮ ਕਰ ਦਈਏ ਕਾਫੀ ਜ਼ਿਆਦਾ ਮਤਲਬ ਬੇਕਾਰ ਹੋ ਜਾਂਦੀ ਹੈ, ਠੀਕ ਨਹੀਂ ਰਹਿੰਦੀ। ਤਾਂ ਫਿਰ ਕੀ ਆ, ਜਦੋਂ ਸਾਰਾ ਮਿਸ਼ਰਣ ਚੰਗੀ ਤਰ੍ਹਾਂ ਪੱਕ ਗਿਆ, ਉਹਨੂੰ ਆਪਾਂ ਚੁੱਲ੍ਹੇ ਤੋਂ ਹੇਠਾਂ ਲਾਹ ਲਿਆ, ਤਾਂ ਥੋੜ੍ਹਾ ਜਿਹਾ ਉਹਦੇ 'ਚ ਠੰਡਾ ਕਰਕੇ ਉਹਦੇ 'ਚ ਡਾਲਡਾ ਘਿਓ ਪਾ ਦਿਓ, ਚੰਗੀ ਤਰ੍ਹਾਂ ਉਹਨੂੰ ਰਲਾ ਦਿਓ, ਮਿਕਸ ਕਰ ਦਿਓ। ਇਹ ਤੋਂ ਬਾਅਦ ਜਦੋਂ ਇਹ ਥੋੜ੍ਹਾ ਜਿਹਾ ਮਤਲਬ ਕੋਸਾ ਜਿਹਾ ਰਹਿ ਜਾਂਦਾ, ਫਿਰ ਉਹਦੇ ਵਿੱਚ ਆਪਾਂ ਲਾਸਟ ਦੇ ਉੱਤੇ 250 ਗ੍ਰਾਮ ਜਿਹੜੀ ਗੁਲਕੰਦ ਆ ਉਹ ਇਹਨੂੰ ਪਾ ਦਿਓ, ਵਿੱਚ ਇਹਦੇ ਪਾ ਦਿਓ, ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਜਾਣਗੀਆਂ ਅਤੇ ਲੇਟੀ ਆਪਣੀ ਬਣ ਕੇ ਤਿਆਰ ਹੋ ਗਈ। ਤਾਂ ਫਿਰ ਇਹ ਆਪਾਂ ਪਸ਼ੂ ਨੂੰ ਦੇਣੀ ਕਿਵੇਂ ਆ?
ਤੇ ਇੱਕ ਦਿਨ ਦੇ ਵਿੱਚ ਇੱਕ ਵਾਰੀ ਉਹ ਦਿੱਤੀ ਇਹ ਵਾਧੂ ਆ, ਤੇ ਜ਼ਿਆਦਾ ਇਹਨੂੰ ਦੇਣ ਦੀ ਲੋੜ ਨਹੀਂ। ਲਗਾਤਾਰ 20 ਤੋਂ 25 ਦਿਨ ਤੱਕ ਇਹਨੂੰ ਆਪਾਂ ਦੇ ਸਕਦੇ ਹਾਂ। ਇਹਦੇ ਦੌਰਾਨ ਤੁਸੀਂ ਆਪ ਹੀ ਖੁਦ ਹੀ ਦੇਖੋਗੇ ਵੀ ਜਿਹੜਾ ਪਸ਼ੂ ਦਾ ਦੁੱਧ ਹੈ ਉਹ ਪਿਛਲੇ ਸੂਇਆਂ ਦੇ ਮੁਕਾਬਲੇ ਤੁਹਾਨੂੰ ਬਹੁਤ ਫਰਕ ਲੱਗੂਗਾ। ਪਸ਼ੂ ਦੇ ਸਰੀਰ ਦੇ ਵਿੱਚ ਜਲਦੀ ਹੋਈ ਜਿਹੜਾ ਆਪਣੇ ਆਪ ਨੂੰ ਰਿਕਵਰ ਕਰਨਾ ਸ਼ੁਰੂ ਕਰ ਦਿੰਦਾ, ਵਜ਼ਨ ਛੇਤੀ ਉਹਦਾ ਵਧਣ ਲੱਗ ਜਾਂਦਾ। ਪਸ਼ੂ ਤੁਹਾਨੂੰ ਆਪਦੇ ਆਪ ਦਿਖੂਗਾ, ਹਾਜ਼ਮ ਚੁਸਤ ਦਰੁਸਤ ਦਿਖਦਾ, ਹਾਜ਼ਮਾ ਉਹਦਾ ਠੀਕ ਹੋ ਜਾਂਦਾ। ਸਭ ਤੋਂ ਵੱਡਾ ਫਾਇਦਾ ਇਹ ਆ ਵੀ ਪਸ਼ੂ ਅਗਲੇ ਸੂਏ ਦੇ ਲਈ ਆਪਣੇ ਆਪ ਨੂੰ ਜਲਦੀ ਤਿਆਰ ਕਰੂਗਾ, ਕਿਉਂਕਿ ਉਹਦੀਆਂ ਸਰੀਰਕ ਜ਼ਰੂਰਤਾਂ ਬਹੁਤ ਛੇਤੀ ਪੂਰੀਆਂ ਹੋ ਜਾਂਦੀਆਂ ਨੇ। ਤੇ ਥੋੜ੍ਹਾ ਜਿਹਾ ਮਿਸ਼ਰਣ ਮਹਿੰਗਾ ਪੈਂਦਾ, ਇਸ ਕਰਕੇ ਇਹਨੂੰ ਆਪਾਂ 20-25 ਦਿਨ ਦੇ ਦਿਓ, ਜ਼ਿਆਦਾ ਦਿਨ ਨਾ ਦਿਓ। ਉਸ ਤੋਂ ਬਾਅਦ ਫਿਰ ਆਮ ਜਿਹੜੀ ਆਪਾਂ ਸਧਾਰਨ ਲੇਟੀ ਦਿੰਦੇ ਹਾਂ ਜਾਂ ਸਧਾਰਨ ਆਪਣੇ ਕੋਲੇ ਦਲੀਆ ਉਹ ਦੇ ਸਕਦੇ ਹਾਂ, ਜਾਂ ਜੋ ਖੁਰਾਕ ਦਿੰਦੇ ਹਾਂ ਉਹ ਆਪਾਂ ਚਾਲੂ ਕਰ ਸਕਦੇ ਹਾਂ। ਤਾਂ ਵੀ ਕਿਸਾਨ ਭਰਾਵੋ, ਜੇਕਰ ਇਹ ਜਾਣਕਾਰੀ ਤੁਹਾਨੂੰ ਦਿੱਤੀ ਹੋਈ ਫਾਇਦੇਮੰਦ ਲੱਗਦੀ ਆ, ਠੀਕ ਵਧੀਆ ਲੱਗੀ ਆ, ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਹੋਰ ਕਿਸਾਨ ਦੋਸਤਾਂ ਦੇ ਨਾਲ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਜਾਣਕਾਰੀ ਆ ਹੋਰ ਸੱਜਣਾ ਮਿੱਤਰਾਂ ਦੇ ਨਾਲ ਜਿਹੜੀ ਸਾਂਝੀ ਹੋ ਜਾਵੇ। ਤਾਂ ਵੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।